ਹਾਂਜੀ, ਗੁਰਦੀਪ ਸਿੰਘ ਰੁੜਕੀ ਪੁਆਧ ਜਥੇਬੰਦੀ ਤੋਂ ਪਹੁੰਚੇ, ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ ਆ। ਜਗਤਾਰ ਸਿੰਘ ਪੁਆਧ ਜਥੇਬੰਦੀ ਤੋਂ, ਇਹ ਵੀ ਆਪਣੀਆਂ ਹਾਜ਼ਰੀਆਂ ਲਵਾ ਕੇ ਗਏ ਆ। ਤੇ ਹੁਣ ਸੁਰਿੰਦਰ ਸਿੰਘ ਗੌਸਪੁਰਾ ਜੀ, ਉਹ ਵੀ ਆਪਣੀ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਉਹ ਵੀ ਆਪਣੇ 2-3 ਮਿੰਟ ਵਿਚਾਰ ਸਾਂਝੇ ਕਰਨਗੇ। ਸੁਰਿੰਦਰ ਸਿੰਘ ਗੌਸਪੁਰਾ ਜੀ। 5 ਮਿੰਟ ਲਾ ਲਓ।
ਵੱਖ-ਵੱਖ ਜਥੇਬੰਦੀਆਂ ਦੇ ਜੁਝਾਰੂ ਯੋਧੇ ਵੀਰੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਬੜੇ ਵਿਸਥਾਰ 'ਚ ਗੱਲਾਂ ਕੀਤੀਆਂ ਨੇ, ਉਹ ਬਿਲਕੁਲ ਸਹੀ ਨੇ। ਆਉਣ ਵਾਲਾ ਸਮਾਂ ਜਿਹੜਾ ਕਿਸਾਨਾਂ ਤੇ, ਮਜ਼ਦੂਰਾਂ ਤੇ ਔਰ ਛੋਟਾ ਵਪਾਰੀ ਵਰਗ ਹੈ ਜਿਹੜਾ ਬਹੁਤ ਘਾਤਕ ਆਊਗਾ। ਹਾਲੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਕੱਲ੍ਹ ਨੂੰ ਆਉਣ ਵਾਲਾ ਸਮਾਂ ਜਿਹੜਾ ਉਹਦੇ ਨਾਲ ਅਸੀਂ ਕਿਵੇਂ ਨਿਬੜਾਂਗੇ। ਭਰਾਵੋ, ਆਹ ਜਿਹੜੇ ਚਿੱਪ ਵਾਲੇ ਮੀਟਰ ਨੇ, ਇਹ ਇੱਕ ਬਹੁਤ ਹੀ ਚਲਾਕੀ ਭਰਿਆ ਕਦਮ ਹੈ ਸਰਕਾਰ ਦਾ। ਇਹ ਪ੍ਰਾਈਵੇਟ ਕੰਪਨੀਆਂ ਨਾਲ ਮਿਲ ਕੇ ਇਹਨਾਂ ਨੇ ਇਹ ਸਾਰਾ ਅਡੰਬਰ ਰਚਿਆ ਹੋਇਆ। ਆਪਣਾ ਗੁਆਂਢੀ ਦੇਸ਼ ਹੈ ਪਾਕਿਸਤਾਨ, ਉਹਦੇ ਵਿੱਚ ਚਾਈਨਾ ਦੀ ਕੰਪਨੀ ਹੈ ਇੱਕ, ਵਾਪਡਾ ਉਹਦਾ ਨਾਮ ਹੈ, ਉਹਦੇ ਕੋਲ ਸਾਰੀ ਬਿਜਲੀ ਦਾ ਕੰਟਰੋਲ ਹੈ। ਅੱਤਵਾਦ ਦੇ ਸਮੇਂ ਤੋਂ ਪਹਿਲੇ ਇੰਡੀਆ ਗਵਰਨਮੈਂਟ ਦਾ ਪਾਕਿਸਤਾਨ ਗਵਰਨਮੈਂਟ ਦਾ ਸਮਝੌਤਾ ਸੀ ਕਿ ਜਿਹੜੀ ਸਾਡੀ ਵਾਧੂ ਬਿਜਲੀ ਹੋਏਗੀ, ਉਹ ਸਾਡੇ ਤੋਂ ਪਾਕਿਸਤਾਨ ਖਰੀਦਿਆ ਕਰੇਗਾ। ਲੇਕਿਨ ਸਮੇਂ ਦੇ ਹਾਲਾਤਾਂ ਨੇ ਉਹ ਸੌਦਾ, ਉਹ ਸਮਝੌਤਾ ਸਿਰੇ ਨਹੀਂ ਚੜ੍ਹਿਆ ਔਰ ਪਾਕਿਸਤਾਨ ਜਿਵੇਂ ਚਾਈਨਾ ਦੀ ਗੋਦ 'ਚ ਬੈਠ ਕੇ ਖੇਡ ਰਿਹਾ, ਉਹ ਵਾਪਡਾ ਕੰਪਨੀ ਨੇ ਉੱਥੇ ਆਪਣਾ ਜਾਲ ਵਿਛਾ ਲਿਆ। ਉੱਥੇ ਇੱਕ ਘਰ ਦੇ ਵਿੱਚ ਬਲਬ ਜਗਦਾ, ਇੱਕ ਪੱਖਾ, ਇੱਕ ਫਰਿੱਜ ਹੈ। ਬਿੱਲ ਕਿੰਨਾ ਆਉਂਦਾ? 35,000, 40,000, 50,000। ਉੱਥੋਂ ਦੇ ਲੋਕਾਂ ਨੇ ਇੱਕ ਮਜ਼ਾਕ ਬਣਾ ਲਿਆ, ਗਧੇ ਪਾਲ ਲਓ, ਗਧੇ ਚਾਈਨਾ ਨੂੰ ਵੇਚੋ ਔਰ ਆਪਣੇ ਘਰ ਦੀ ਬਿਜਲੀ ਜਗਾਓ। ਉਹੀ ਕੰਮ ਇੱਥੇ ਇਹਨਾਂ ਨੇ ਅਡਾਨੀਆਂ ਨਾਲ ਰਲਾ ਕੇ ਕਰ ਲਿਆ। L&T group ਹੈ, ਉਹਦੇ ਨਾਲ ਰਲਾ ਕੇ ਇਹ ਖੇਡ ਬਣਾ ਲਈ ਕਿ ਆਪਾਂ ਕਿਵੇਂ ਨਾ ਕਿਵੇਂ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਲੁੱਟਣਾ ਹੈ।
ਔਰ ਆ ਸਾਡੇ ਵਿੱਚ ਬਲਕਾਰ ਸਿੰਘ ਬੈਂਸ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਪਣਾ ਵੱਡਾ ਜਥਾ ਲੈ ਕੇ ਬੀਬੀਆਂ ਵੀ ਨਾਲ ਆਈਆਂ ਨੇ। ਮੈਂ ਉਹਨਾਂ ਦਾ ਆਉਣ ਦਾ ਸਵਾਗਤ ਕਰਦਾ, ਬਹੁਤ ਬਹੁਤ ਧੰਨਵਾਦ ਜੋ ਏਡੇ ਵੱਡੇ ਜਥੇ ਨਾਲ ਇਸ ਧਰਨੇ ਸ਼ਾਮਲ ਹੋਏ ਨੇ। ਸੋ ਭਰਾਵੋ, ਇਹ ਜਿਹੜੀਆਂ ਕੰਪਨੀਆਂ ਨੇ ਇਹਨਾਂ ਨੇ ਸਾਨੂੰ ਲੁੱਟਣਾ, ਕਿਉਂਕਿ ਜਿਹੜੀ ਲੀਕੇਜ ਹੈ ਗਰਮੀਆਂ ਦੇ ਦਿਨਾਂ ਦੇ ਵਿੱਚ ਥਰਮਲ ਪਲਾਂਟਾਂ ਤੋਂ ਇਹ ਹਵਾ 'ਚ ਜਾਂਦੀ ਹੈ, ਉਹ ਸਾਡੇ ਕੋਲੋਂ ਇਹਨਾਂ ਦੇ ਬਿੱਲ ਵਸੂਲ ਕਰਦੇ ਨੇ। ਉਹਨਾਂ ਦਾ ਇੱਕੋ ਇੱਕ ਹੀ ਸਾਧਨ ਸੀ ਕਿ ਆਹ ਚਿੱਪ ਵਾਲੇ ਮੀਟਰ ਲਾ ਦਿਓ, ਜਿਹੜੀ ਲੀਕੇਜ ਹੈ ਉਹ ਖਪਤਕਾਰ ਦੇ ਸਿਰ ਤੇ ਪਾ ਦਿਓ, ਸਾਨੂੰ ਘਾਟਾ ਨਾ ਪਵੇ। ਸੋ ਭਰਾਵੋ, ਇਹ ਜਿਹੜਾ ਅਡਾਨੀ ਗਰੁੱਪ ਹੈ, ਇਹਨੇ ਬੰਗਲਾਦੇਸ਼ ਨਾਲ ਸਮਝੌਤਾ ਕੀਤਾ ਬਿਜਲੀ ਦਾ, ਔਰ 10 ਲੱਖ ਹਜ਼ਾਰ ਕਰੋੜ ਰੁਪਏ ਦੀ ਬਿਜਲੀ ਉਹਨੂੰ ਦੇਣੀ ਸੀ, ਪਰ ਉੱਥੇ ਤਖਤਾ ਪਲਟ ਹੋ ਗਿਆ। ਤਖਤਾ ਪਲਟ ਹੋਣ ਨਾਲ ਉੱਥੋਂ ਦੀ ਸਰਕਾਰ ਡਾਵਾਂਡੋਲ ਹੋ ਗਈ, ਬਿਜਲੀ ਲੈਣੀ ਬੰਦ ਕਰ ਦਿੱਤੀ। ਤਾਂ ਤੁਸੀਂ ਦੇਖਿਆ ਕਿ ਜਿਹੜੀ ਤੁਹਾਡੇ ਕੋਲ 24 ਘੰਟੇ ਲਗਾਤਾਰ ਬਿਜਲੀ ਆ ਰਹੀ ਹੈ, ਇਹ ਅਡਾਨੀ ਦੇ ਥਰਮਲ ਪਲਾਂਟ ਦੀ ਬਿਜਲੀ ਹੈ ਜਿਹੜੀ ਇਹ ਸਾਨੂੰ ਸਪਲਾਈ ਕਰ ਰਹੀ ਹੈ। ਉਹ ਸਪਲਾਈ ਕਿਵੇਂ ਹੁੰਦੀ ਹੈ? ਕਈਆਂ ਦੇ ਮਨਾਂ ਦੇ ਵਿੱਚ ਇਹ ਦੁਵਿਧਾ ਪੈਦਾ ਹੁੰਦੀ ਹੈ ਕਿ ਬਿਜਲੀ ਤਾਂ ਪੰਜਾਬ ਤੋਂ ਬਹੁਤ ਦੂਰ ਹੈ, ਸਾਨੂੰ ਕਿਵੇਂ ਆ ਗਈ? ਲੇਕਿਨ ਭਰਾਵੋ, ਸਾਰਾ ਕੰਟਰੋਲ ਸੈਂਟਰ ਦੇ ਹੱਥ ਹੈ। ਦਿੱਲੀ ਦੇ ਵਿੱਚ ਇਹ ਬੈਠੇ ਨੇ, ਉੱਥੇ East West north south zone ਬਣੇ ਹੋਏ ਨੇ। ਜੋ ਵੀ ਬਿਜਲੀ ਪੈਦਾ ਹੁੰਦੀ ਹੈ, ਇਹ ਪਹਿਲੇ ਉੱਥੇ ਜਾਂਦੀ ਹੈ, ਉਹ ਆਪਣੇ ਲਿਹਾਜ਼ ਨਾਲ ਵੰਡ ਕਰਦੀ ਹੈ ਔਰ ਇਹ ਤੁਹਾਡੇ ਤੱਕ ਪਹੁੰਚਦੀ ਹੈ। ਭਾਵੇਂ ਭਾਖੜਾ ਨੰਗਲ ਡੈਮ ਤੋਂ ਬਿਜਲੀ ਬਣਾ ਕੇ ਇਹ ਵੇਚ ਰਹੇ ਨੇ, ਲੇਕਿਨ ਭਰਾਵੋ, ਇਹ ਭਾਖੜਾ ਨੰਗਲ ਡੈਮ ਦਾ ਸਾਨੂੰ ਇਤਿਹਾਸ ਦੱਸੋ ਕਿ ਸਾਨੂੰ ਸਿਰਫ 0% ਬਿਜਲੀ ਇੱਥੋਂ ਮਿਲ ਰਹੀ ਹੈ। ਉਹ ਕਿਵੇਂ? ਤੁਸੀਂ ਪੁੱਛੋ ਕਿਵੇਂ? ਉਹ ਇਹ ਹੈ ਕਿ ਇੱਥੇ ਜਦੋਂ ਵੰਡ ਹੋਈ ਹੈ ਬਿਜਲੀ ਦੀ, ਤਾਂ 25% ਬਿਜਲੀ ਜਿਹੜੀ ਸੀ ਉਹ ਸਾਨੂੰ ਦਿੱਤੀ ਗਈ, ਬਾਕੀ 75% ਬਿਜਲੀ ਸੈਂਟਰ ਕੋਲ ਸੀ। ਉਹਦੇ ਚੋਂ ਹਰਿਆਣਾ ਅਲੱਗ ਹੋ ਗਿਆ, ਸਾਨੂੰ 16% ਬਿਜਲੀ ਮਿਲੀ। ਉਸ ਤੋਂ ਕੀ ਸੀ ਕਿ ਇੱਕ ਜੋ ਅੱਜ ਆਪਣਾ ਪਣ ਬਿਜਲੀ ਘਰ ਹੈ, ਉਹ ਯੂਪੀ ਅੰਦਰ ਹੈ, ਉੱਤਰਾਂਚਲ ਜਾ ਗਿਆ, ਉੱਥੋਂ ਸਾਨੂੰ ਬਿਜਲੀ ਜਿਹੜੀ ਹੈ ਉਹ 19% ਮਿਲਣੀ ਸੀ। ਲੇਕਿਨ ਜਦੋਂ ਇਹ ਪੰਜਾਬ ਹਰਿਆਣਾ ਬਣੇ, ਉਹ ਬਿਜਲੀ ਜਿਹੜੀ ਸੀ ਉਹ ਬਿਲਕੁਲ ਸਾਡਾ ਹਿੱਸਾ ਜਿਹੜਾ ਉਹ ਖਤਮ ਕਰ ਦਿੱਤਾ ਗਿਆ ਸੈਂਟਰ ਦੁਆਰਾ। ਮੈਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਉਹ ਬਿਜਲੀ ਕਿਉਂ ਨਹੀਂ ਸਾਨੂੰ ਪਣ ਬਿਜਲੀ ਸਸਤੀ ਜਿਹੜੀ ਹੈ ਉਹ ਮੁਹੱਈਆ ਕਰਾਉਂਦੇ? ਇਹ ਜਿਹੜੀ ਥਰਮਲ ਪਲਾਂਟਾਂ ਦੀ ਬਿਜਲੀ ਅਡਾਨੀਆਂ ਅੰਬਾਨੀਆਂ ਦੀ, L&T group ਦੀ, ਇਹ ਸਾਡੇ ਕਿਉਂ ਮੜ੍ਹੀ ਜਾ ਰਹੀ ਹੈ? ਇਹ ਗੌਰਮੈਂਟ ਦੀਆਂ ਚਾਲਾਂ ਨੇ ਭਰਾਵੋ, ਇਹਨਾਂ ਨੂੰ ਸੁਚੇਤ ਹੋ ਜਾਓ। ਅਸੀਂ ਅੱਜ ਜਿਹੜੀ ਬਿਜਲੀ ਟਿਊਬਵੈੱਲਾਂ ਤੇ ਆਪਣਾ ਫ੍ਰੀ ਲੈ ਰਹੇ ਆ, ਉਹਦਾ ਮੋਰਚਾ ਮੈਂ ਲੜਿਆ ਸੀ। ਇੱਥੇ ਮੇਰੇ ਕੋਈ ਸਾਥੀ ਬੈਠੇ ਹੋਣਗੇ, ਮੈਂ ਸਵਾ ਮਹੀਨਾ ਲੁਧਿਆਣਾ ਜੇਲ੍ਹ 'ਚ ਕੱਟਿਆ ਉੱਥੇ। ਔਰ ਸਾਡੀ ਇਹੀ ਲੜਾਈ ਸੀ ਕਿ ਸਾਡਾ ਜਿਹੜਾ ਇੱਕ ਵੀ ਰੁਪਈਆ ਦੇਣਾ ਫਰਜ਼ ਨਹੀਂ, ਹੱਕ ਨਹੀਂ ਬਣਦਾ, ਕਿਉਂਕਿ ਸਾਡਾ ਜਿਹੜਾ ਕਰੋੜਾਂ ਅਰਬਾਂ ਰੁਪਈਆ ਮੰਡੀਕਰਨ ਬੋਰਡ ਵੱਲ ਬਕਾਇਆ, ਉਹ ਤੁਸੀਂ ਹੋਰ ਮਹਿਕਮਿਆਂ 'ਚ ਪਾਉਂਦੇ ਹੋ। ਸਿਰਫ ਤੇ ਸਿਰਫ ਸਾਨੂੰ ਮਾੜੀਆਂ ਮੋਟੀਆਂ ਸੜਕਾਂ ਬਣਾ ਕੇ ਦਿੰਦੇ ਹੋ, ਬਾਕੀ ਪੈਸਾ ਕਿੱਥੇ ਜਾਂਦਾ? ਤਾਂ ਉਦੋਂ ਇਹ ਮੰਨੇ ਔਰ ਸਾਡੇ ਬਿਜਲੀ ਦੇ ਬਿੱਲ ਮਾਫ ਹੋਏ ਸੀ। ਔਰ ਇਹ ਸਾਨੂੰ ਕੋਈ ਖੈਰਾਤ ਨਹੀਂ ਦੇ ਰਹੇ, ਇਹ ਸਾਡੀ ਕਮਾਈ ਹੈ, ਸਾਡੀ ਕਮਾਈ ਤੋਂ ਹੀ ਅਸੀਂ ਆਪਣੇ ਜਿਹੜੇ ਇਹ ਬਿੱਲ ਜਿਹੜੇ ਇਹ ਦੇ ਰਹੇ ਆ। ਸੋ ਭਰਾਵੋ, ਚੌਕਸ ਹੋ ਜਾਓ, ਘਰ ਘਰ ਇਹ ਆਪਾਂ ਸੁਨੇਹਾ ਲੈ ਕੇ ਜਾਣਾ ਔਰ ਜੋ ਇਹਨਾਂ ਦੀਆਂ ਕੋਝੀਆਂ ਚਾਲਾਂ ਨੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਰੱਖਣਾ ਔਰ ਬਿਲਕੁਲ ਵੀ ਇਹਨਾਂ ਨੇ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਨਹੀਂ ਚੱਲਣ ਦੇਣੇ, ਉਹ ਸਾਰੇ ਪੱਟ ਕੇ ਐਸਡੀਐਮ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਓ ਔਰ ਜਿਹੜੇ ਪੁਰਾਣੇ ਮੀਟਰ ਨੇ ਉਹਨਾਂ ਨੂੰ ਕਹੋ ਭਾਈ ਉਹ ਲਾਓ, ਕਿਉਂਕਿ ਇਹ ਸਾਡਾ ਰਾਜ ਹੈ। ਇਹ ਭਗਵੰਤ ਮਾਨ ਸਮਝਦਾ ਨਾ ਕਿ ਮੇਰਾ ਰਾਜ ਹੈ, ਘਰੋਂ ਨਹੀਂ ਲੈ ਕੇ ਆਇਆ, ਸਾਡੀਆਂ ਵੋਟਾਂ ਨਾਲ ਬਣਿਆ ਇਹ, ਸਾਡੀ ਮਰਜ਼ੀ ਮੁਤਾਬਕ ਚੱਲੂਗਾ ਇਹ, ਤਾਂ ਇਹ ਰਾਜ ਹੋਊਗਾ। ਵਰਨਾ ਜੇ ਇਹਦੇ ਦਿਮਾਗ 'ਚ ਇਹ ਗੱਲ ਆ ਗਈ ਕਿ ਮੈਂ ਦੋਨੋਂ ਧਰਨੇ ਉਜਾੜ ਕੇ ਬੜਾ ਸ਼ੇਰ ਬਣ ਗਿਆ ਸੈਂਟਰ ਦੇ ਇਸ਼ਾਰੇ ਤੇ, ਪਰ ਇਹਦਾ ਭੁਲੇਖਾ ਜਿਹੜੇ ਯੋਧੇ ਨੇ ਉਹ ਕੁਛ ਦੇਰ ਵਾਸਤੇ ਉਹ ਦਾਅਵੇ ਕਰਦੇ ਨੇ ਔਰ ਉਹਨਾਂ ਦਾ ਜ਼ੋਰ ਦੁੱਗਣਾ ਹੋ ਕੇ ਉੱਭਰਦਾ। ਇਹ ਸਾਡਾ ਇਤਿਹਾਸ ਹੈ। ਜਦੋਂ ਮੁਗਲ ਫੌਜਾਂ ਸਿੰਘਾਂ ਤੇ ਹਮਲਾ ਕਰਦੀਆਂ ਸੀ ਤਾਂ ਜੰਗਲਾਂ 'ਚ ਲੁਕ ਜੇ ਕਰਦੇ ਸੀ। ਜਦੋਂ ਉਹਨਾਂ ਦਾ ਦੇਖਿਆ ਕਿ ਕੋਈ ਮਾੜਾ ਗਰੁੱਪ ਸਾਹਮਣੇ ਆ ਗਿਆ, ਉਹਨਾਂ ਦਾ ਟਾਕਰਾ ਕਰਦੇ ਹੁੰਦੇ ਸੀ। ਸੋ ਇਹਦਾ ਸਮਾਂ ਨਜ਼ਦੀਕ ਆ ਰਿਹਾ। ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹਨਾਂ ਨੂੰ ਬਾਹਾਂ ਤੋਂ ਫੜ ਕੇ, ਕਾਲਰਾਂ ਤੋਂ ਫੜ ਕੇ ਪੁੱਛਣਾ ਕਿ ਸਾਡਾ ਜਿਹੜਾ ਧਰਨਾ ਸੈਂਟਰ ਸਰਕਾਰ ਸੀ, ਤੇਰਾ ਕੀ ਹੱਕ ਬਣਦਾ ਸੀ ਪੰਜਾਬ 'ਚ ਧਰਨਾ ਲੱਗਿਆ ਹੋਵੇ ਔਰ ਤੂੰ ਉੱਥੇ ਆਪਣੀਆਂ ਫੋਰਸਾਂ ਲੈ ਕੇ ਧਾੜਵੀਆਂ ਤਰ੍ਹਾਂ ਸਾਨੂੰ ਲੁੱਟਿਆ, ਸਾਡਾ 200 ਕਰੋੜ ਤੋਂ ਵੱਧ ਦਾ ਨੁਕਸਾਨ ਇਹਨੇ ਕੀਤਾ, ਉਹ ਇਹਦੇ ਕੋਲੋਂ ਵਸੂਲ ਕਰਨਾ ਭਰਾਵੋ। ਹਾਲੇ ਤੇ ਬਹੁਤ ਗੱਲਾਂ ਨੇ। ਸੋ ਪ੍ਰਧਾਨ ਜੀ ਦਾ ਇਸ਼ਾਰਾ ਹੋ ਗਿਆ, ਲੈਂਡ ਪੂਲਿੰਗ ਤੇ ਵੀ ਗੱਲ ਕਰਨੀ ਸੀ। ਚਲੋ ਮੇਰੇ ਤੋਂ ਵੇਲੇ ਕਰ ਗਏ ਨੇ ਮੇਰੇ ਦੁਆਰੇ। ਮੈਂ ਇੰਨੀ ਗੱਲ ਕਹਿੰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪ੍ਰਧਾਨ ਸਤਵੰਤ ਸਿੰਘ ਜੀ ਵਜੀਦਪੁਰ, ਉਹ ਵੀ ਆ ਕੇ ਆਪਣੇ ਵਿਚਾਰ ਸਾਂਝੇ ਕਰਨ ਜੀ। ਸਤਵੰਤ ਸਿੰਘ ਵਜੀਦਪੁਰ।
ਪੰਜ ਕਿਸਾਨ ਜਥੇਬੰਦੀਆਂ।